ਪਾਏਗਾ ਤਾਂ ਆਪਣਾ ਕੇਸ ਹੋ ਜੂ।
ਨਹੀਂ, 20 ਤੋਂ ਥੱਲੇ ਨਹੀਂ, ਥੱਲੇ ਨਹੀਂ।
ਕਿਉਂ ਖਾਲੀ ਆ ਨਾ, ਜਾਂ ਕੋਈ ਬੱਚੇ ਹੁੰਦੇ ਨਾਲ ਤੈਨੂੰ ਹੋ ਜਾ ਮੁੱਲ ਲਾਉਂਦੇ।
ਤੂੰ ਸਾਈ ਲੈਣਾ ਤੂੰ ਯਾਰ।
ਨਹੀਂ, 20 ਤੋਂ ਥੱਲੇ
ਦਿਓ ਜੀ ਸਾਈ। 20 ਤੋਂ ਥੱਲੇ ਆ ਕੇ ਰਾਹ ਪਾ।
ਨਹੀਂ, 20 ਤੋਂ ਥੱਲੇ ਹੋਣੀ।
ਕੋਈ ਬੱਚਾ ਹੁੰਦਾ 3 3.5 ਮਹੀਨਿਆਂ ਦੀ, 4 ਦੀ ਗੱਭਣ ਹੁੰਦੀ, ਫੇਰ ਹੋਰ ਹਿਸਾਬ ਸੀ।
ਫਿਰ ਮੰਗਦਾ ਵੀ 40,000 ਐਡੀ ਫਿਰ ਐ ਥੋੜੀ ਦੇ ਦੂੰਗਾ।
ਫਿਰ ਅਸੀਂ ਵੀ ਤੈਨੂੰ 55 ਲਾ ਦਿੰਦੇ ਉਹਦੀ।
40,000 ਮੰਗਦਾ।
ਕਿੱਧਰ ਗਏ ਬਾਈ ਲਾਣੇਦਾਰ ਇਹਦੇ ਨਾਲ ਦੇ?
ਕਰ ਲੋ ਯਾਰ।
ਆਹ ਸੇ ਕੋਲ ਹੀ ਤਾਂ ਖੜੇ ਆ, ਦੋਨੇ ਹੀ ਖੜੇ ਆ ਜੀ,
ਅੱਛਾ ਅੱਛਾ ਅੱਛਾ, ਦੂਆ ਬਾਈ
ਕੋਈ ਨਹੀਂ, ਹੋਈ ਇੱਕ ਹੀ ਗੱਲ ਆ।
ਕਰਾਂ ਕੁਛ ਜੀ।
ਇੱਕੋ ਹੀ ਗੱਲ ਆ।
ਹਾਂਜੀ।
ਬਬਲੀ ਦੱਸੀ
ਗੱਬਣਾ ਗਰੰਟੀ ਆ, ਐ ਨਹੀਂ ਗੱਲ।
ਰਾਜੂ, ਖੜ ਜਾ ਕਰੀ ਬਾਈ ਕਹਿੰਦਾ ਪਹਿਲਾਂ।
ਕੱਚੀ
25 ਮੰਗੇ ਆ।
ਦੁੱਧ ਘੱਟ ਵੱਧ ਹੋ ਜਾਂਦਾ, ਕੋਈ
ਬਾਈ ਬਾਈ।
ਮੂੰਹ ਮੰਗਿਆ ਮੌਜ ਮੇਰੀ।
ਥੱਲੇ ਗੱਡੀ 'ਚ ਬੱਚਾ ਮਾਰ ਜਾਂਦਾ ਮੇਰਾ ਮੂੰਹ।
ਸੂਕੇ ਫੇਰ ਇਕੱਠੇ ਇੱਕੋ ਜਿਹੇ ਥਣ ਕਰ ਹੋ ਜਾਂਦੇ ਆ।
ਨਹੀਂ ਨਹੀਂ, ਕੋਈ ਬੱਚਾ ਬੁੱਚਾ ਮੂੰਹ ਮਾਰ ਜਾਂਦਾ ਘੱਟ ਵੱਧ, ਗੱਬ ਕਰਕੇ ਦੁੱਧ ਥਣ ਵੀ ਚੱਕ ਜਾਂਦੀਆਂ ਨੇ ਬੱਕਰੀਆਂ, ਇਹ ਕੋਈ ਵੱਡੀ ਗੱਲ ਨਹੀਂ।
ਚੱਕ ਜਾਂਦੀਆਂ, ਚੱਕ ਜਾਂਦੀਆਂ।
ਥਣ ਚੱਲਦਾ ਹੈ, ਓਕੇ ਦੀ ਰਿਪੋਰਟ ਹੈ, ਕੋਈ ਗੱਠ ਨਹੀਂ ਫੱਠ ਨਹੀਂ। ਤਾਜੀ ਸੂਈ ਦਾ ਇੱਕ ਸਿਆਰ ਦੇਖ ਲਈ।
ਬਬਲੀ 10,000 ਨਿਬੇੜ।
ਕਿਉਂ ਕਾਲੇ ਬਬਲੀ, ਬਹੁਤੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ, ਬੱਕਰੀ ਦੇਣੀ ਹੈ ਠੀਕ ਹੈ।
ਹੂੰ।
ਇੱਕ ਜਾਂਦੇ ਜਾਂਦੇ ਇਹਨਾਂ ਦੀ ਨਜ਼ਰ ਚੜ ਗਈ ਬਸ।
ਹਾਂ ਹਾਂ।
ਕੱਚਾ ਮੁੱਲ ਮੈਂ ਵੀ ਨਹੀਂ ਲਾਉਂਦਾ, ਲਾਦਾ ਖਾਣਾ।
ਲਾ ਦੇ।
ਲੈ ਫੜ, ਵੇਚਤੀ ਬਸ, ਪੈਸੇ ਲੈ ਲੈ ਆਪਦੇ 20,000 ਦੀ।
ਕਿੰਨੇ ਦੀ? ਨਾ ਯਾਰ,
ਕਿਉਂ, ਕੀ ਗੱਲ?
ਆ ਖੜ ਨਹੀਂ ਨਹੀਂ
ਗੱਲ ਤਾਂ ਫਿਰ ਸਹੀ ਕਹੀ ਜਾਂਦੇ, ਘੱਟ ਗਏ।
ਓਏ ਹੋਰ ਕਸਰ ਕੀ ਰਹਿ ਗਈ?
ਨਹੀਂ, ਮੈਂ ਤਾਂ ਜਾਣ ਦੇ, ਮੰਗੇ ਹੀ ਲੈਣ ਦੇਣਾ,
ਮੈਂ ਤੈਨੂੰ 20 ਚੋਂ ਨਰਮ ਕਿਹਾ ਸੀ ਜਾਂ 20 ਕਹਿੰਦਾ
ਓਏ ਕਮਾਲ ਕਰਦਾ ਤੂੰ ਬਬਲੀ,
ਮੰਗੇ ਹੀ ਲੈਣ ਦੇਣਾ ਮੈਂ।
ਖਾਲੀ ਆ ਨਾ।
ਖਾਲੀ ਗੱਬਣਾ।
ਖਾਲੀ ਆ ਪਤਾ ਨਹੀਂ ਭਰੀ ਐ।
ਖਾਲੀ ਕੇ ਮੋੜਾ ਯਾਰ।
ਨਹੀਂ, 2 ਮਹੀਨਿਆਂ ਦੀ ਗਾਰੰਟੀ ਆ ਬੰਦੇ ਦੇ ਭਾਗ।
ਮੇਰੀ ਸੁਣ ਲੈ ਬਾਤ, ਮੇਰੇ ਨੇ ਗਾਹ ਕੇ ਕਰਨ ਪਰ ਤੋਂ ਆਏ ਨੇ, 25 ਬੱਕਰੀਆਂ ਦਵਾਤੀਆਂ, 25 ਹੋਰ ਲੈਣਾ ਹੁਣ ਹੱਥਾਂ ਤੇ। 20,000 ਤੈਨੂੰ ਖਾਲੀ ਬੱਕਰੀ ਦਾ ਮੈਂ ਘੱਟ ਨਹੀਂ ਲਾਇਆ।
ਮੈਂ ਤਾਂ ਜਾਇਜ਼ ਜਾਇਜ਼ ਮੁੱਲ ਕਰਿਆ, ਤੂੰ ਕਹਿੰਦਾ ਜਾਇਜ਼ ਕਰਦੇ, ਜਾਇਜ਼ ਕਰਦੇ। ਨਹੀਂ ਮੈਂ ਮੁੱਲ ਤਾਂ ਛੱਡ ਕੇ 30 ਕਰੀ ਜਾਂਦਾ
ਲੈ ਹੁਣ ਇਹਨੂੰ ਮਨਾ ਕਹਿੰਦਾ ਤਾਂ ਕੀ ਟੱਟੂ ਵੇਚਾਂਗੇ ਯਾਰ, ਸਾਨੂੰ ਇੰਨਾ ਟਾਈਮ ਨਹੀਂ ਹੈਗਾ, ਹੱਥ ਹੁੰਦਾ ਜਾਂਦਾ ਹੈ।
ਕੀ ਕਰੀਏ ਹੁਣ, ਮਾਲ ਕਰਨਾ ਸੀ ਪੂਰਾ ਇੱਥੇ ਹੀ।
ਮਾਲ ਕਰਨਾ ਗੱਡੀਆਂ ਦੋ ਦਾ ਪੂਰਾ। ਬਾਬਾ ਜੀ ਕੁਛ ਜੇ ਤੁਹਾਡੇ ਚ ਤਾਂ ਮੈਂ ਕਰ ਦਿਆਂ ਹੈ
ਕਰ ਲਓ ਥੋੜਾ ਕਰ ਲਓ, ਥੋੜਾ ਕਰ ਲਓ ਯਾਰ,
ਯਾਰ, ਖੜ ਜਾ ਹੁਣ।
500 ਰੁਪਇਆ ਕੋਈ
ਓਏ ਆ ਲੈ, ਨਿਬੜ ਗਈ ਗੱਲ, ਪੂਰਾ 22,000 ਬਸ।
ਉਹ ਨਹੀਂ ਯਾਰ,
ਨਾ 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 ਨਾ, ਬਸ ਪੈਸੇ ਲੈ ਲੈ ਚੁੱਪ ਕਰਕੇ, ਬਹੁਤਾ ਸਿਆਣਾ ਨਾ ਬਣ।
ਬਸ ਠੀਕ ਆ ਹੁਣ। ਲਓ ਜੀ ਪੈਸੇ ਲਿਖੋ ਨਾਲੇ ਨਾਲ ਲਿਖੋ ਬਬਲੀ।
ਨਾਲ ਲਿਖਾ ਦੋ ਪੈਸੇ ਯਾਰ।
ਪਰਚੀ ਕਰਵਾ ਹੁਣ, ਤੋਰ ਬੰਦਾ ਕੋਈ ਉਹਦੀ ਪੇਮੈਂਟ ਲੈ ਲਿਆਓ ਸਰਦਾਰ ਜੀ, ਪੇਮੈਂਟ ਦਈਏ।
ਪੇਮੈਂਟ ਦੇ ਜਾਗੇ, ਪੇਮੈਂਟ ਕਿੱਥੇ ਜਾਂਦੇ ਆ?
ਨਾਂ ਲਿਖੋ ਬਾਬਾ ਜੀ।
ਕੋਈ ਨਾ ਕੋਈ ਲਿਖ ਲੈ, ਸਾਈ ਸਾਈ ਹੈਗੀ ਆ, ਠਹਿਰ ਕੇ ਦੇ ਦਾਂਗੇ।
ਆ ਇਕੱਠੀਆਂ ਕਰ ਲਾਂਦੇ ਬੰਦੇ ਕੋਲੋਂ, ਅਸੀਂ ਗੇੜਾ ਦੇ ਲਈਏ ਮਾੜਾ ਜਿਹਾ ਹੋਰ ਦਵਾ ਦਾ ਫੜ ਲਾਂਗੇ, ਜਿਵੇਂ ਪਹਿਲਾਂ ਇਕੱਠੀਆਂ ਕਰੀਆਂ ਨੇ।
ਬਬਲੀ ਲਿਖ ਲਓ ਜੀ।
ਬਬਲੀ ਚੱਕਾਂ ਵਾਲਾ ਸਾਈ ਦਾ 500 ਆ ਗਿਆ ਤੇਰੇ ਚ।
ਠੀਕ ਹੈ ਜੀ,
ਅਸੀਂ ਹੋਰ ਲੈ ਲਈਏ ਇੱਧਰ ਬੱਕਰੀਆਂ। ਨਾ ਮਾੜਾ ਜਿਹਾ ਗਾਹਾਂ ਦੇਖ ਕੇ ਆਏ ਸੀ ਬੱਕਰੀਆਂ ਲੈ ਲਈ। ਆਓ ਜੀ, ਬਾਈ ਦਾ ਹੋਇਆ ਜੀ ਬਾਈ ਸੌਦਾ।
ਠੀਕ ਹੈ।
ਹਾਂਜੀ
ਚਲੋ ਆਓ ਜੀ, ਆ ਜਾਓ।
ਆਓ ਜੀ, ਆਓ ਆ ਜਾਓ।